ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ?
ਹਾਂ, ਸਭ ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ ਜੀ।
ਚਲੋ, ਕਿਵੇਂ ਚੱਲਦਾ ਕੰਮ?
ਬਸ ਵਧੀਆ ਜੀ।
ਵੇਖ ਗਿਆ ਲੱਗਦਾ ਮਾਲ ਹੈ।
ਹਾਂਜੀ ਹਾਂਜੀ, ਵੇਖ ਗਿਆ ਜੀ।
ਚਲੋ, ਮਾਲ ਵੀ ਚੰਗਾ ਜੀ ਤੁਹਾਡਾ, ਸੋਹਣਾ ਜੀ ਮਾਲ ਹਨਾ।
ਹਾਂਜੀ ਹਾਂਜੀ।
ਤੇ ਅੱਜ ਫਿਰ ਕਿੰਨੀਆਂ ਬਾਈ ਜੀ?
ਅੱਜ ਆਪਣੇ ਕੋਲ ਚਾਰ ਨਗ ਜੀ।
ਸਾਰੇ ਸੂਈਆਂ ਸੂਈਆਂ ਜੀ?
ਹਾਂਜੀ, ਸੂਈਆਂ ਜੀ।
ਚਲੋ, ਤੇ ਆਹ ਬਾਈ ਜੀ ਸੂਆ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਚਾਰ ਦੰਦ, ਬੱਚਾ ਦੁੱਧ ਅੱਛਾ ਰਾਤ ਹੀ ਸੂਈ ਆ, ਫਿਰ ਬੋਲਾ ਹੀ ਫਿਰ ਤਾਂ।
ਹਾਂਜੀ, ਚੌਗੀ ਮੂੰਹ। ਹਾਂਜੀ, ਤੇ ਰਾਤੀ ਸੂਈ ਆ। ਹਾਂਜੀ ਹਾਂਜੀ, ਬੋਲਾ ਬੋਲਾ ਜੀ।
ਠੀਕ ਆ, ਤੇ ਖੋਲੀਏ ਫਿਰ ਆਪਾਂ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰੋ ਜੀ, ਪਹਿਲਾ ਸੂਆ, ਚਾਰ ਦੰਦ ਆ, ਤੇ ਲੇਵੇ ਹਿਸਾਬ ਨਾਲ ਤੁਸੀਂ ਆਪ ਹੀ ਆਈਡੀਆ ਲਾਓ ਹੁਣ ਦੁੱਧ ਕਿੰਨਾ ਕਰਨਾ। ਵੀਰੇ ਕਿੰਨਾ ਕਰ ਜੂ ਦੁੱਧ ਤੁਹਾਡਾ ਸਾਹਮਣੇ? ਚਲੋ ਹੈਰਾ ਹੁਣ ਪਹਿਲਾਂ
ਇਹ ਦੁੱਧ ਝੋਟੀ ਕਰੂਗੀ ਚੌਦਾਂ ਪੰਦਰਾਂ ਕਿਲੋ, ਜਿਹੋ ਜੀ ਕੁਆਲਿਟੀ ਨਿਕਲੀ ਆ, ਜਿੱਦਾਂ ਨਿਕਲੀ ਆ ਨਾ, ਬੋਲਾ ਹੀ ਅੱਠ ਨੌ ਕਿਲੋ ਕਰ ਗਈ ਆ।
ਚੌਦਾਂ ਪੰਦਰਾਂ ਹੈ। ਅੱਛਾ ਅੱਛਾ, ਠੀਕ ਆ, ਅੱਠ ਨੌ ਕੋਲ ਵਾਹਵਾ ਕਰ ਗਈ ਆ।
ਹਾਂਜੀ,
ਠੀਕ ਆ, ਆਹ ਦਾ ਆਪਣਾ ਮੂੰਹ
ਬਹੁਤ ਚੰਗੀ ਝੋਟੀ ਨਿਕਲੀ ਆ।
ਬੰਨੋ ਬੰਨੋ। ਚੁਆਈ ਚੋ ਠੀਕ ਆ ਬਿਲਕੁਲ,
ਮੈਂ ਕਹਿੰਦਾ ਇੱਕ ਨੰਬਰ ਜੀ।
ਕੋਈ ਓਲ ਆਲ ਨਹੀਂ ਕਰਦੀ ਨਾ।
ਨਾ ਨਾ, ਕੋਈ ਚੱਕਰ ਨਹੀਂ ਹੈ ਜੀ। ਪਿੱਛੇ ਕੱਟੀ ਜੇ।
ਅੱਛਾ, ਪਿੱਛੇ ਕੱਟੀ ਆ ਗਈ ਆ।
ਹਾਂਜੀ, ਆਪ ਵੀ ਕੱਟੀ, ਪਿੱਛੇ ਵੀ ਕੱਟੀ।
ਬੋਲੋ ਫਿਰ,
ਦੇ ਦਈਏ ਇੱਕ ਪੰਜ ਦੀ
ਹੋ ਜੂ ਮਾਨਤਨ?
ਕਰ ਦਈਏ, ਥੋੜਾ ਬਹੁਤ ਲੱਖ ਦੀ ਦੇ ਦਈਏ।
ਚਲੋ ਪੰਜ ਹੋਰ ਜਾਣ ਦੋ, ਪਚਾਨਵੇਂ ਹਜ਼ਾਰ ਜਾਣ ਦੋ।
ਚਲੋ ਠੀਕ ਹੈ ਜੀ, ਓਕੇ ਜੀ।
ਠੀਕ ਆ, ਚਲੋ।
ਹਾਂਜੀ ਹਾਂਜੀ।
ਤੇ ਆ ਨੀਲੀ ਫਿਰ ਖੜ ਜਾਓ, ਖੜ, ਇੱਕ ਮਿੰਟ ਖੜ ਜਾਓ।
ਇਹ ਨੀਲੀ
ਵੇਖੋ ਥਣ ਵੇਖ, ਇਹ ਵੀ ਪਹਿਲਾ ਸੂਆ ਹੀ ਆ।
ਨਹੀਂ, ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ।
ਹਾਂਜੀ, ਦੁੱਧ ਇਹਦੇ ਥੱਲੇ ਹੋਊਗਾ ਤੇਰਾਂ ਕਿਲੋ ਜੀ।
ਦੁੱਧ ਕਿੰਨਾ ਜੀ ਥੱਲੇ ਦੇ? ਤੇਰਾਂ ਕਿਲੋ।
ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ।
ਠੀਕ ਆ। ਲੋ ਜੀ, ਵੱਡੀ ਝੋਟੀ ਆ, ਤੇਰਾਂ ਕਿਲੋ ਇਸ ਟਾਈਮ ਉਹ ਤਿਆਰ ਆ, ਪਿਓਰ ਨੀਲੀ ਆ ਗਈ ਆ, ਸਾਰੀਆਂ ਨਿਸ਼ਾਨੀਆਂ ਆ ਚੈੱਕ ਕਰੋ ਕਰਾਂ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ,
ਠੀਕ ਆ, ਇਹ ਇਧਰ ਲੈ ਚਲੋ, ਉਹ ਲੈ ਚਲੋ। ਚੁਆਪ ਸਮਾ ਵਧੀਆ ਜੀ।
ਬਹੁਤ ਚੰਗੀ। ਮੈਂ ਕਹਿੰਦਾ ਬਹੁਤ ਘੈਂਟ ਚਵਾਈ ਇਹਦੀ।
ਇਹਦੇ ਇਹਦੇ ਮਗਰ ਵੀ ਕੱਟਾ ਹੀ ਆ।
ਨਹੀਂ, ਇਹਦੇ ਮਗਰ ਕੱਟੀ ਜੀ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ ਹਾਂਜੀ
ਠੀਕ ਆ, ਬੰਦ ਬੰਦ ਬੰਦ। ਨਿਸ਼ਾਨੀਆਂ ਸਾਰੀਆਂ ਆ ਗਈਆਂ ਨਾ।
ਹਾਂਜੀ, ਬਹੁਤ ਟੌਪ ਦੀ ਝੋਟੀ ਨਿਕਲੀ ਜੀ।
ਹੂੰ। ਤੇ ਵੀਰੇ ਫਿਰ ਇਹਦੀ ਕੀਮਤ ਆ,
ਇਹਦੀ ਵੀ ਇੱਕ ਪੰਜ ਕਰ ਦਈਏ ਜੀ।
ਇਹ ਕਿੰਨੇ ਦੋਗੇ ਫਿਰ?
ਇਹ ਵੀ ਲੱਖ ਦੀ ਦੇ ਦਈਏ ਜੀ।
ਬਰੋਬਰ ਹੀ ਜਾਣਾ ਮੈਂ ਕਹਿੰਦਾ ਵੀ ਇਹ ਵੀ ਚਲੋ ਪਚਾਨਵੇਂ ਹਜ਼ਾਰ ਬਸ ਠੀਕ ਆ।
ਚਲੋ ਬਰੋਬਰ ਹੀ ਜਾਣ ਦੋ, ਛੋਟੇ ਛੋਟੇ ਭਾਅ ਰੱਖਣੇ ਅੱਜ।
ਚਲੋ, ਤੇ ਆਹ ਜੀ ਬੁਰੀ ਫਿਰ ਇਹ ਸੂ
ਹਾਂਜੀ, ਬੂਰੀ ਆ ਬੱਚਾ ਇਹਦਾ ਦਸਾਂ ਦਿਨਾਂ ਦੀ ਸੂਈ ਹੋਊ, ਪੰਦਰਾਂ ਦਿਨਾਂ ਦੀ।
ਆ ਆ ਗਿਆ ਨਾ ਜੀ।
ਹਾਂਜੀ,
ਠੀਕ ਆ, ਦੁੱਧ ਕਿੰਨਾ ਜੀ?
ਇਹ ਦੁੱਧ ਇਹਦੇ ਥੱਲੇ ਹੋਊ ਗਿਆਰਾਂ ਕਿਲੋ।
ਗਿਆਰਾਂ ਕਿਲੋ ਹੈਗਾ ਦੁੱਧ।
ਹਾਂਜੀ, ਬੂਰੀ ਝੋਟੀ, ਪਹਿਲਾ ਸੂਆ, ਛਿੱਗੀ ਮੂੰਹ।
ਲੋ ਜੀ, ਪਹਿਲਾ ਸੂਆ, ਛੇ ਦੰਦ ਤੇ ਗਿਆਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ
ਤੇ ਆਹ ਦੇਖੋ ਨੀਲੀ ਵਿੱਚ ਝੋਟੀ ਆਂਦੀ ਆ, ਕਰੋ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ,
ਠੀਕ ਆ,
ਚਵਾਈ ਇੱਕ ਨੰਬਰ ਦੀ ਜੀ।
ਬਸ ਠੀਕ ਆ, ਸਾਰੀ ਨਿਸ਼ਾਨੀ ਨਿਸ਼ਾਨੀ ਆ ਗਿਆ ਨਾ, ਪਿਓਰ ਬੂਰੀ ਆ।
ਹਾਂਜੀ, ਪਿਓਰ ਨੀਲੀ ਦੀ।
ਤੇ ਬਾਜੀ ਫਿਰ ਇਹਦੀ ਕੀਮਤ ਆ,
ਇਹਦੀ ਕੀਮਤ ਦੇ ਦਈਏ ਇੱਕ ਦਸ ਦੀ ਜੀ,
ਇਹ ਕਿੰਨੇ ਦੇ ਲੋਗੇ ਫਿਰ?
ਪੰਜ ਕਰ ਦਈਏ ਮਾਨਦਾਨ।
ਚਲੋ ਇਹ ਲੱਖ ਹੀ ਛੱਡ ਦੋ, ਬਸ ਠੀਕ ਹੈ, ਜਾਣ ਦੋ।
ਚਲੋ ਲੱਖ ਦੀ ਦੇ ਦਈਏ।
ਠੀਕ ਆ। ਤੇ ਆ ਗਾਂ ਜੀ,
ਹਾਂਜੀ, ਆਹ ਵੈੜ ਆਪਣੇ ਦੂਜਾ ਸੂਆ, ਇਹਨੂੰ ਅੱਜ ਹੋਇਆ ਹੋਊਗਾ ਸੱਤਵਾਂ ਅੱਠਵਾਂ ਦਿਨ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ, ਸੱਤ ਅੱਠਵਾਂ ਦਿਨ ਹੋਇਆ।
ਹਾਂਜੀ ਹਾਂਜੀ, ਆਵੇ ਮੈਲੇ ਤੇ ਸਟਾਰਟਿੰਗ ਹੋਈ ਆਵੇ, ਲੱਗਾ ਮੈਲਾ ਜੀ।
ਬੱਚਾ ਮਗਰ।
ਹਾਂਜੀ, ਵੱਛਾ ਮਗਰ।
ਠੀਕ ਆ। ਤੇ ਕਿੰਨਾ?
ਦੁੱਧ ਪੰਦਰਾਂ ਸੋਲਾਂ ਕਿਲੋ ਹੈਗਾ ਵਾ, ਦੁੱਧ ਵੀਹ ਕਿਲੋ ਦਊ ਵੱਛੀ।
ਅੱਛਾ, ਪੰਦਰਾਂ ਸੋਲਾਂ ਕਿਲੋ ਇਸ ਟਾਈਮ ਹੈਗਾ ਵਾ।
ਹਾਂ, ਜੇ ਟੇਗੀ ਤੇ ਵੱਧ ਵੀ ਕਰ ਸਕਦੀ ਆ।
ਨਹੀਂ ਠੀਕ ਆ ਫਿਰ, ਵੈੜ ਵੀ ਚੰਗੀ ਹੈ ਫਿਰ ਹਨਾ।
ਹਾਂਜੀ, ਬਹੁਤ ਚੰਗੀ ਵੈੜ ਹੈ ਜੀ।
ਲਓ ਜੀ, ਬਹੁਤ ਸੋਹਣੀ ਵੈੜ ਹੈ, ਕੱਟ ਵਾਲਾ ਲੇਵਾ, ਚੰਗੀ ਦੁੱਧ ਵਾਲੀ ਵੈੜ ਆ।
ਹਾਂਜੀ ਹਾਂਜੀ
ਆ ਜਾਓ, ਲਿਆਓ ਲਿਆਓ।
ਇਹਦੀ ਬਾਜੀ ਫਿਰ ਕੀਮਤ?
ਇਹਦੀ ਕੀਮਤ ਵੀ ਜਾਇਜ਼ ਹੀ ਕਰਨੀ ਹੈ ਜੀ।
ਜੈ ਜੀ।
ਹਾਂਜੀ।
ਬੋਲੋ।
ਇਹ ਦੇ ਦਈਏ ਸੱਤਰ ਦੀ ਜੀ।
ਸੱਤਰ ਹਜ਼ਾਰ ਦੀ?
ਹਾਂਜੀ।
ਕਿੰਨਾ ਮਾਨਤਾਨ?
ਕਰ ਦਈਏ ਦੋ ਗਾ।
ਪੈਂਹਠ ਦੀ?
ਪੈਂਹਠ ਦੀ ਦੇ ਦਈਏ ਜੀ।
ਚਲੋ, ਬਸ ਆਹੀ ਹੈ ਜੀ।
ਹਾਂਜੀ, ਚਾਰ ਨਗ ਜੀ।
ਲੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆਓ ਔਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ। ਸਹੀ ਹੈ ਨਾ ਜੀ?
ਹਾਂਜੀ ਹਾਂਜੀ।
ਚਲੋ ਬੋਲੋ ਫਿਰ ਨੰਬਰ।
ਇਹ ਤਿਰਾਸੀ ਸੱਠ ਨੜਿੰਨਵੇਂ ਬਾਈ ਤੀਹ।
ਠੀਕ ਆ। ਪਿੰਡ?
ਪਿੰਡ ਪਲਾਸੌਰ ਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।